ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਹੈ ਜੀ, ਆਪਣੇ ਡਿਸਪੈਚ ਹੋ ਰਹੇ ਸੀ ਸੂਟ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਹੁਤ ਹੀ ਪਿਆਰੇ ਜਿਹੇ ਆਪਣੇ ਡਿਜ਼ਾਈਨ ਰੈਡੀ ਹੋਏ ਆ। ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ, ਇਹ ਆਪਣਾ WhatsApp number ਆ। ਤਾਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਜ਼ਰੂਰ ਸੈਂਡ ਕਰਿਆ ਕਰੋ ਜੀ। ਫੈਬਰਿਕ ਵਗੈਰਾ ਦੀ ਪੂਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਦਿੰਦੇ ਆ। ਤਾਂ ਤੇ ਜਿਹੜੇ ਫਸਟ ਟਾਈਮ ਆਪਣੇ ਨਾਲ ਜੁੜੇ ਆ, ਆਪਣੀ ਵੀਡੀਓ ਨੂੰ ਦੇਖ ਰਹੇ ਆ, ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਆਪਾਂ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਪੇਸਟਲ ਪਿੰਕ ਜਿਹੀ ਟੋਨ ਦਾ ਕਲਰ ਰਹੂਗਾ, ਸਟਨ ਫੈਬਰਿਕ ਹੈ ਇਹ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਡਿਜ਼ਾਈਨ ਰੈਡੀ ਹੋਇਆ। ਇਹ ਇਦਾਂ ਦਾ ਕਲਰ ਐਂਡ ਵਰਕ ਹੈ ਜੀ, ਹਰ ਏਜ ਲਈ ਪਰਫੈਕਟ ਹੈ ਇਹ। ਗਰਲਿਸ਼ ਲੁੱਕ 'ਚ ਵੀ ਆਪਾਂ ਵੇਅਰ ਕਰ ਸਕਦੇ ਹਾਂ ਇਹਨੂੰ। ਇਹਦੀ ਰਾਉਂਡ ਨੈਕ ਰੱਖੀ ਹੈ, ਸਿੰਗਲ ਟਾਂਕੇ ਦਾ ਕੰਮ ਹੋਇਆ, ਬਹੁਤ ਹੀ ਪਿਆਰਾ ਜਿਹਾ। ਤੁਸੀਂ ਚੈੱਕ ਕਰੋ ਡਿਟੇਲਿੰਗ। ਇਹਦੇ ਵਿੱਚ ਆਪਾਂ ਬਹੁਤ ਛੋਟੇ ਛੋਟੇ ਬੂਟੀਆਂ ਐਡ ਆਨ ਕੀਤੀਆਂ ਸੈਂਟਰ ਪੈਨਲ ਦੇ ਵਿੱਚ। ਕਲੀਆਂ ਦਾ ਪੈਨਲ ਆ ਜਾਊਗਾ। ਬੇਸ ਕਲਰ ਰੱਖ ਕੇ ਆਪਾਂ ਤੇ ਇੱਕ ਇਹਦੇ ਵਿੱਚ ਆਪਾਂ ਡਾਰਕ ਓਨੀਅਨ ਜਿਹੀ ਟੋਨ ਦਿੱਤੀ ਹੋਈ ਆ, ਥੋੜਾ ਜਿਹਾ ਹਟ ਕੇ ਸ਼ੇਡ ਆ, ਕਲੀਆਂ ਦਿੱਤੀਆਂ ਹੋਈਆਂ ਤੇ ਸਾਈਡ ਤੇ ਪੂਰਾ ਆਪਾਂ ਨੇ ਜਾਲ ਦਿੱਤਾ ਹੋਇਆ ਇਹਦੇ। ਜਿਹਾ ਡਿਜ਼ਾਈਨ ਰੈਡੀ ਹੋਇਆ, ਪੂਰਾ ਜਾਲ ਰਹੂਗਾ, ਟੋਟਲੀ ਸਿੰਗਲ ਟਾਂਕੇ ਦਾ ਕੰਮ ਹੈ ਆਪਣਾ। ਨੀਚੇ ਤੱਕ ਇਦਾਂ ਜਾਲ ਆ ਜਾਊਗਾ, ਦਾ ਘੇਰਾ ਆ ਜਾਊਗਾ। ਤੁਸੀਂ ਚੈੱਕ ਕਰੋ ਕੰਮ ਦੀ ਫਿਨਿਸ਼ਿੰਗ, ਮਤਲਬ ਇੰਨਾ ਬਰੀਕੀ ਕੰਮ ਕੀਤਾ ਹੋਇਆ ਹੈ। ਤੁਸੀਂ ਚੈੱਕ ਕਰ ਸਕਦੇ ਹੋ ਇਹਦੀ ਡਿਟੇਲਿੰਗ ਨੇੜੇ ਤੋਂ। ਬਟ ਇਹਨਾਂ ਨੂੰ ਰੈਡੀ ਹੋਣ ਤੇ ਕਾਫੀ ਟਾਈਮ ਲੱਗਦਾ, ਬਹੁਤ ਬਰੀਕੀ ਦਾ ਕੰਮ ਆ ਜਾਂਦਾ ਇਹ। ਸਾਈਡਸ ਤੇ ਆਪਣੇ ਜਾਲ ਆ ਗਿਆ, ਸੈਂਟਰ 'ਚ ਬੂਟੀ ਆ ਗਈ, ਘੇਰੇ ਤੇ ਪੂਰਾ ਬਾਰਡਰ ਆ ਗਿਆ। ਇਹ ਵਾਲਾ ਇਹ ਕਲਰ ਦੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਇਹਦੇ ਵਿੱਚ ਆਪਾਂ ਜਰੀ ਵੀ ਐਡ ਆਨ ਕੀਤੀ ਹੋਈ ਹੈ ਵਿੱਚ। ਸੈਮੀ ਫਾਰਮਲ ਜਿਹਾ ਆਪਣਾ ਬਹੁਤ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੁੰਦਾ। ਆਪਣੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਨਿਊ ਤੋਂ ਨਿਊ ਡਿਜ਼ਾਈਨ, ਫੈਬਰਿਕ, ਕਲਰ ਲੈ ਕੇ ਆਈਏ। ਇਹਦੀਆਂ ਸਲੀਵਸ ਆ ਗਈਆਂ, ਸਲੀਵਸ ਤੇ ਵੀ ਆਪਾਂ ਇਦਾਂ ਬਾਰਡਰ ਐਡ ਆਨ ਕੀਤਾ ਹੋਇਆ। ਕੰਮ ਤੁਸੀਂ ਚੈੱਕ ਕਰੋ, ਬਹੁਤ ਬਰੀਕੀ ਦਾ ਕੰਮ ਆ। ਹਾਂਜੀ, ਇਹਦੇ ਨਾਲ ਆਪਾਂ ਪਾਕਿਸਤਾਨੀ ਸਲਵਾਰ ਰੱਖੀ ਹੈ ਜੀ। ਪੌਂਚੇ ਇਹਦੇ ਆਪਾਂ ਭਰ ਕੇ ਰੈਡੀ ਕੀਤੇ ਆ, ਨੀਚੇ ਫਿਨਿਸ਼ਿੰਗ ਦਿੱਤੀ ਹੋਈ ਹੈ। ਠੀਕ ਹੈ ਜੀ। ਕਲਰ ਇਹ ਬਹੁਤ ਪਿਆਰਾ। ਜੇ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਤੁਹਾਡੇ ਲਈ ਕੁਝ ਡਿਫਰੈਂਟ ਲੈ ਕੇ ਆਈਏ, ਕੁਝ ਨਵਾਂ ਕਲਰ, ਵਰਕ, ਹਰ ਚੀਜ਼। ਹੁਣ ਜਿੱਦਾਂ ਇਹ ਕੰਮ ਆ ਗਿਆ, ਬਹੁਤ ਬਰੀਕੀ ਦਾ ਕੰਮ ਹੈ, ਬਹੁਤ ਮਿਹਨਤ ਲੱਗਦੀ ਹੈ ਇਹਦੇ ਉੱਪਰ ਤੇ ਇਹ ਕੋਸਟਲੀ ਵੀ ਜਾਂਦੇ ਆ ਇਦਾਂ ਦੇ ਕੰਮ, ਤਾਂ ਅਲੱਗ ਚੀਜ਼ ਆਪਣੀ ਰੈਡੀ ਹੁੰਦੀ। ਬਾਕੀ ਇਹ ਚੀਜ਼ ਇਦਾਂ ਦੀ ਹੈ ਕਿ ਇਹ ਸਦਾ ਬਹਾਰ ਆ, ਕਦੇ ਵੀ ਇਹਦਾ ਆਊਟ ਆਫ ਫੈਸ਼ਨ ਨਹੀਂ ਹੋਊਗਾ, ਤਾਂ ਇੱਕ ਇਹ ਵਰਕ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਇਹਦੇ ਨਾਲ ਆਪਾਂ ਰੱਖਿਆ ਜੀ ਪਿਓਰ ਔਰਗੈਂਜ਼ਾ ਦਾ ਦੁਪੱਟਾ ਤੇ ਚੁਆਇਸ ਦੇ ਅਕੋਰਡਿੰਗ ਹੁੰਦਾ। ਪਿਓਰ ਔਰਗੈਂਜ਼ਾ ਦਾ ਦੁਪੱਟਾ ਰੈਡੀ ਹੋਇਆ, ਬਟ ਤੁਸੀਂ ਇਹਦੇ ਨਾਲ ਪਿਓਰ ਚਿਨੌਨ ਦਾ ਵੀ ਰੱਖ ਸਕਦੇ ਹੋ, ਉਹ ਤੁਹਾਡੀ ਚੁਆਇਸ ਆ।
ਇਦਾਂ ਆਪਾਂ ਬੇਸ ਹੀ ਇਹਨੂੰ ਕੱਟ ਵਰਕ ਦਿੱਤਾ ਆਪਾਂ। ਇਹ ਤੁਹਾਡੀ ਚੋਇਸ ਹੈ, ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਤੁਸੀਂ ਮੀਡੀਅਮ ਰੱਖਣਾ ਚਾਹੁੰਦੇ ਹੋ, ਇਹਨੂੰ ਬ੍ਰਾਈਟ ਕਰਨਾ ਚਾਹੁੰਦੇ ਹੋ, ਉਹਦੇ ਅਕੋਰਡਿੰਗ ਅਸੀਂ ਇਹਨੂੰ ਰੈਡੀ ਕਰਦੇ ਹਾਂ। ਕਲਰ ਵੀ ਚੇਂਜ ਕਰ ਸਕਦੇ ਹੋ, ਬਟ ਐਜ਼ it is ਬਣਿਆ ਹੋਇਆ ਹੈ। ਕਲਰ ਵੀ ਬਹੁਤ ਪਿਆਰਾ ਨਿਊ ਜਿਹਾ ਇਹ ਸ਼ੇਡ ਹੈ। ਨੈਕਸਟ ਆ ਜਾਊਗਾ ਜੀ ਆਪਣਾ ਇਹ ਵਾਲਾ ਸੂਟ। ਇਹ ਹੈਗਾ ਬਰਬਰੀ ਦੇ ਉੱਪਰ। ਇਹ ਆਪਣਾ ਦੁਪੱਟਾ ਸੂਟ ਰਹੂਗਾ ਬਰਬਰੀ ਫੈਬਰਿਕ ਦੇ ਉੱਪਰ। ਆਪਾਂ ਵੀਡੀਓ 'ਚ ਸ਼ੇਅਰ ਕੀਤਾ ਸੀ, ਆਪਣਾ ਬੁੱਕ ਹੋਇਆ ਸੀ, ਹੁਣ ਆਪਣਾ ਰੈਡੀ ਹੋ ਕੇ ਜਾ ਰਿਹਾ। ਇੱਕ ਵਾਰ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਆਪਾਂ ਨੂੰ ਆਈਡੀਆ ਹੋ ਜਾਂਦਾ। ਤੁਸੀਂ ਇਹਦੀ ਨੈਕ ਚੈੱਕ ਕਰੋ ਜੀ, ਬਹੁਤ ਪਿਆਰੀ ਜਿਹੀ ਅਸੀਂ ਇਹਦੀ ਨੈਕ ਰੈਡੀ ਕੀਤੀ ਆ ਡਿਜ਼ਾਈਨਿੰਗ ਕਰਕੇ। ਇਹ ਸਟਿਚਿੰਗ 'ਚ ਹੀ ਡਿਜ਼ਾਈਨ ਹੁੰਦਾ ਇਦਾਂ। ਪਿਆਰੀ ਜਿਹੀ ਨੈਕ ਰੈਡੀ ਹੋਈ ਹੈ ਐਂਡ ਆਪਾਂ ਇਹਨੂੰ ਲੇਸ ਦੀ ਦਿੱਤੀ ਹੈ ਜੀ ਫਿਨਿਸ਼ਿੰਗ, ਜਿੱਦਾਂ ਆਪਣੇ ਪ੍ਰਿੰਟ ਦੇ ਵਿੱਚ ਕਲਰ ਆ ਰਿਹਾ। ਪ੍ਰਿੰਟ ਵੀ ਇਹ ਬਹੁਤ ਪਿਆਰਾ ਐਂਡ ਕਲਰ। ਇਹ ਆ ਗਈਆਂ ਜੀ ਇਹਦੀਆਂ ਸਲੀਵਸ। ਸਲੀਵਸ ਦੇ ਉੱਪਰ ਆਪਾਂ ਬਾਟਮ ਦੇ ਕਲਰ ਦਾ ਪੈਚ ਦੇ ਕੇ ਇਦਾਂ ਸਕੈਲਪਿੰਗ ਦਿੱਤੀ ਹੋਈ ਹੈ ਗੋਲਡਨ ਟੱਚ ਦੇ ਕੇ ਐਂਡ ਲੇਸ ਨਾਲ ਐਡ ਔਨ ਕੀਤੀ ਹੋਈ ਹੈ। ਇਹਦੀਆਂ ਸਲੀਵਸ ਰੈਡੀ ਹੋਈਆਂ, ਮਤਲਬ ਡਿਜ਼ਾਈਨਰ ਜਿਹਾ ਪੀਸ ਇਹ ਆਪਣਾ ਰੈਡੀ ਹੋਇਆ। ਇਹ ਸਲੀਵਸ ਆ ਗਈਆਂ। ਨੈਕ ਇਹਦੀ ਬਹੁਤ ਪਿਆਰੀ ਜਿਹੀ ਰੈਡੀ ਹੋਈ ਆ ਜੀ। ਇਹਦੇ ਨਾਲ ਆਪਾਂ ਪੈਂਟ ਰੈਡੀ ਕੀਤੀ ਹੈ ਬਰਬਰੀ, ਪਿਓਰ ਬਰਬਰੀ ਫੈਬਰਿਕ ਦੀ ਇਹ ਸ਼ਰਟ ਆ। ਇਹਦੇ ਨਾਲ ਕਰੇਪ ਦੀ ਬਾਟਮ ਹੈ ਜੀ। ਤੁਸੀਂ ਸਲਵਾਰ ਵੀ ਰੈਡੀ ਕਰ ਸਕਦੇ ਹੋ। ਇਹਦੇ ਨਾਲ ਆਪਾਂ ਪੈਂਟ ਰੈਡੀ ਕੀਤੀ ਹੈ ਵਰਕ ਕਰਕੇ। ਇਦਾਂ ਆਪਣਾ ਪ੍ਰਿੰਟ ਆ ਜਾਂਦਾ। ਪ੍ਰਿੰਟ ਦੇ ਵਿੱਚੋਂ ਹੀ ਆਪਾਂ ਕਲਰ ਲੈ ਕੇ ਉਦਾਂ ਹੀ ਆਪਾਂ ਫਲਾਵਰ ਟਾਈਪ ਇਹਦੇ ਉੱਪਰ ਕੰਮ ਕੀਤਾ ਹੋਇਆ। ਟੋਟਲੀ ਸਿੰਗਲ ਟਾਂਕੇ ਦਾ ਕੰਮ ਕੀਤਾ ਜੀ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ ਕੰਮ ਦੀ। ਇਦਾਂ ਇਹਦੀ ਪੈਂਟ ਆ ਗਈ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ। ਠੀਕ ਹੈ ਜੀ। ਬਰਬਰੀ ਦੀ ਸ਼ਰਟ, ਕਰੇਪ ਦੀ ਬਾਟਮ ਨਾਲ ਸਲਵਾਰ ਵੀ ਰੈਡੀ ਕਰਵਾ ਸਕਦੇ ਹੋ। ਕਲਰ ਬਹੁਤ ਪਿਆਰਾ ਜੀ ਇਹ ਤੇ ਪਿਓਰ ਬਰਬਰੀ ਦਾ ਇਹਦੇ ਨਾਲ ਦੁਪੱਟਾ ਰਹੂਗਾ। ਤਾਂ ਆਪਣੇ ਫਲਾਵਰ ਚ ਕਲਰ ਹੈ, ਇਦਾਂ ਆਪਾਂ ਸਕੈਲਪਿੰਗ ਦਿੱਤੀ ਹੋਈ ਹੈ ਗੋਲਡਨ ਟੱਚ ਦੇ ਕੇ, ਜੋ ਕਿ ਬਹੁਤ ਜ਼ਿਆਦਾ ਪਿਆਰੀ ਲੱਗ ਰਹੀ ਹੈ। ਦੁਪੱਟਾ ਤੁਸੀਂ ਚੈੱਕ ਕਰੋ ਇਹਦਾ, ਬਹੁਤ ਹੀ ਪਿਆਰਾ ਦੁਪੱਟਾ ਆ। ਆ ਗਿਆ ਜੀ, ਬਹੁਤ ਪਿਆਰਾ ਜਿਹਾ ਡਿਜ਼ਾਈਨਰ ਦੁਪੱਟਾ ਆ ਪ੍ਰਿੰਟ ਦੇ ਵਿੱਚ। ਬਰਬਰੀ ਦਾ ਫੈਬਰਿਕ ਹੈ ਜੀ ਇਹ ਦੁਪੱਟਾ ਐਂਡ ਸ਼ਰਟ the. Centre 'ਚ ਇਦਾਂ ਫਲਾਵਰ ਆ ਜਾਂਦੇ ਆ, ਬਾਰਡਰ ਆ ਜਾਂਦਾ ਆ। ਬਰਬਰੀ ਦੀ ਸ਼ਰਟ ਐਂਡ ਬਰਬਰੀ ਦਾ ਦੁਪੱਟਾ ਰਹੂਗਾ। ਕਰੇਪ ਦੀ ਇਹਦੇ ਨਾਲ ਬਾਟਮ ਹੈ। ਕਲਰ ਇਹ ਬਹੁਤ ਹੀ ਪਿਆਰਾ ਤੇ ਪ੍ਰਿੰਟ। ਜੇ ਸੇਮ ਪ੍ਰਿੰਟ ਤੁਹਾਨੂੰ ਚਾਹੀਦਾ ਹੋਊਗਾ ਜੀ, ਸੇਮ ਪ੍ਰਿੰਟ ਮਿਲ ਜੂਗਾ, ਬਟ ਥੋੜਾ ਜਿਹਾ ਤੁਹਾਨੂੰ ਟਾਈਮ ਦੇਣਾ ਪਊਗਾ। ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਵੀ ਆਪਣਾ ਦੁਪੱਟਾ ਸੂਟ ਰਹੂਗਾ। ਇਹ ਸ਼ੇਅਰ ਮੈਂ ਤੁਹਾਡੇ ਨਾਲ ਕਰ ਰਹੀ ਹਾਂ ਕਿ ਆਪਾਂ ਨੂੰ ਥੋੜਾ ਆਈਡੀਆ ਹੋ ਜਾਂਦਾ ਡਿਜ਼ਾਈਨ ਵਗੈਰਾ ਦਾ। ਸਟਿਚਿੰਗ ਦੇ ਵਿੱਚ ਆਪਾਂ ਬਹੁਤ ਪਿਆਰੇ ਜਿਹੇ ਡਿਜ਼ਾਈਨ ਕੀਤੇ ਹੋਏ ਆ।
ਪਰ ਇਹ ਸੇਮ ਨਹੀਂ ਮਿਲੂਗਾ ਜੀ। ਤੁਸੀਂ ਸਾਡੇ ਤੋਂ ਦੁਪੱਟਾ ਸੂਟ ਦੀਆਂ ਪਿਕਚਰ ਮੰਗਵਾ ਸਕਦੇ ਹੋ, ਉਹਨਾਂ ਚੋਂ ਤੁਸੀਂ ਸਿਲੈਕਟ ਕਰ ਸਕਦੇ ਹੋ ਡਿਜ਼ਾਈਨ, ਅਸੀਂ ਤੁਹਾਨੂੰ ਰੈਡੀ ਕਰਕੇ ਦਵਾਂਗੇ। ਇਹ ਵੀ ਸਟਿਚਿੰਗ 'ਚ ਡਿਜ਼ਾਈਨ ਕੀਤਾ ਹੋਇਆ ਜੀ। ਇਸ ਕਲਰ ਦੀ ਆਪਣੀ ਬਾਟਮ ਆ, ਬਾਟਮ ਦਾ ਪੈਚ ਲਗਾ ਕੇ ਇਦਾਂ ਡਿਜ਼ਾਈਨ ਕੀਤਾ ਹੋਇਆ, ਬਹੁਤ ਪਿਆਰੀ ਜੀ ਨੈਕ ਰੈਡੀ ਕੀਤੀ ਆ ਐਂਡ ਇਹਦੇ ਫਿਨਿਸ਼ਿੰਗ ਦਿੱਤੀ ਹੋਈ ਆ ਆਪਾਂ। ਇਦਾਂ ਦੇ ਪ੍ਰਿੰਟ ਆ ਕਈ ਕਿ ਸੇਮ ਦੁਬਾਰਾ ਨਹੀਂ ਮਿਲਦੇ ਹੈਗੇ, ਤਾਂ ਦਿਖਾਉਣ ਦਾ ਪਰਪਸ ਹੀ ਇਹ ਹੈ ਕਿ ਤੁਸੀਂ ਇਦਾਂ ਡਿਜ਼ਾਈਨ ਕਰਵਾ ਸਕਦੇ ਹੋ, ਕਿਸੇ ਪ੍ਰਿੰਟ ਆਲ ਓਵਰ ਸੂਟ ਨੂੰ ਵੀ ਇਦਾਂ ਡਿਜ਼ਾਈਨ ਕਰਾ ਸਕਦੇ ਹੋ। ਇਹਦੇ ਨਾਲ ਬਾਟਮ ਰਹੂਗੀ। ਇਹ ਵੀ ਆਪਣੀ ਪੈਂਟ ਰੈਡੀ ਹੋਈ ਆ ਪਲੇਨ ਦੇ ਵਿੱਚ। ਇਹਦੇ ਉੱਪਰ ਵੀ ਆਪਾਂ ਕੰਮ ਕੀਤਾ ਬਹੁਤ ਹੀ ਪਿਆਰਾ ਜਿਹਾ, ਤੁਸੀਂ ਚੈੱਕ ਕਰੋ, ਜਿੱਦਾਂ ਆਪਣੇ ਪ੍ਰਿੰਟ 'ਚ ਕਲਰ ਆ ਉਦਾਂ ਹੀ ਆਪਾਂ ਇਹਦੇ ਉੱਪਰ ਵੀ ਵਰਕ ਦਿੱਤਾ ਹੋਇਆ। ਠੀਕ ਹੈ ਜੀ, ਇਹ ਪੈਂਟ ਰੈਡੀ ਹੋਈ ਆ ਆਪਣੀ, ਬਹੁਤ ਪਿਆਰਾ ਜਿਹਾ ਇਹ ਕਲਰ ਐਂਡ ਡਿਜ਼ਾਈਨ ਹੈ। ਦੁਪੱਟਾ ਇਹਦੇ ਨਾਲ ਪ੍ਰਿੰਟ ਦੁਪੱਟਾ ਸੀਗਾ, ਦੁਪੱਟਾ ਸੂਟ ਇਹ ਵੀ ਇਦਾਂ ਆਪਾਂ ਮਲਟੀ ਕਲਰ ਦੀ ਇਹਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ, ਜਿੱਦਾਂ ਆਪਣੇ ਪ੍ਰਿੰਟ ਦੇ ਵਿੱਚ ਕਲਰ ਆ। ਦਿਖਾਉਣ ਦਾ ਮੇਰਾ ਇਹੀ ਪਰਪਸ ਹੈ ਕਿ ਤੁਸੀਂ ਇਦਾਂ ਡਿਜ਼ਾਈਨ ਕਰਵਾ ਸਕਦੇ ਹੋ ਕਿਸੇ ਵੀ ਸੂਟ ਨੂੰ, ਕਿਸੇ ਮੈਚਿੰਗ ਸੂਟ ਨੂੰ। ਹਾਂਜੀ, ਇਹ ਆ ਗਿਆ ਆਪਣਾ ਨੈਕਸਟ ਸੂਟ। ਇਹ ਹੈਗਾ ਜੀ ਕਾਟਨ ਬੇਸ ਹੀ ਹੈ, ਬਟ ਇਹ ਸੈਲਫ ਲਾਈਨਿੰਗ ਦੇ ਵਿੱਚ, ਕਲਰ ਬਹੁਤ ਪਿਆਰਾ ਹੈ। ਇਹ ਆਪਣੇ ਕਾਫੀ ਸੂਟ ਰੈਡੀ ਹੋਏ ਆ ਇਹਦੇ ਵਿੱਚ ਵੀ। ਇਹਦੇ ਆਪਾਂ ਇਦਾਂ ਘੇਰੇ ਤੇ ਕੰਮ ਦਿੱਤਾ ਹੋਇਆ, ਇਹਦਾ ਘੇਰਾ ਆ ਜਾਂਦਾ ਇਦਾਂ। ਬੇਸ ਕਲਰ ਦੀ ਆਪਾਂ ਇਹਨੂੰ ਕੱਟ ਵਰਕ ਦੇ ਕੇ ਇਦਾਂ ਕਾਰਨਰ ਰੈਡੀ ਕੀਤੇ ਹੋਏ ਆ ਇਹਦੇ, ਜੋ ਕਿ ਬਹੁਤ ਹੀ ਪਿਆਰੇ ਲੱਗਦੇ ਆ। ਇਹ ਸ਼ਰਟ ਆ ਗਈ ਜੀ, ਸਲੀਵਸ ਤੇ ਪੂਰਾ ਬਾਰਡਰ ਦਿੱਤਾ ਹੋਇਆ ਆਪਾਂ, ਇਹ ਸਲੀਵਸ ਦਾ ਬਾਰਡਰ ਆ ਜਾਊਗਾ। ਇਹਦੇ ਨਾਲ ਆਪਾਂ ਹੈਵੀ ਪਟਿਆਲਾ ਸਲਵਾਰ ਰੱਖੀ ਹੈ ਜੀ, ਫੁੱਲ ਪਟਿਆਲਾ ਸਲਵਾਰ ਹੈ ਹੈਵੀ ਦੇ ਵਿੱਚ ਐਂਡ ਪਿਓਰ ਚਨੌਨ ਦਾ ਦੁਪੱਟਾ। ਦੁਪੱਟੇ ਨੂੰ ਵੀ ਆਪਾਂ ਬੇਸ ਕਲਰ ਦੀ ਬਹੁਤ ਪਿਆਰੀ ਜਿਹੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਕਾਟਨ ਬੇਸ ਹੀ ਹੈ ਸੈਲਫ ਦੇ ਵਿੱਚ, ਬਟ ਇਹ ਸੇਮ ਨਹੀਂ ਮਿਲੂਗਾ। ਕਾਟਨ ਦੇ ਉੱਪਰ, ਕਰੇਪ ਦੇ ਉੱਪਰ, ਜਾਰਜਟ ਦੇ ਉੱਪਰ ਤੁਸੀਂ ਇਹ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਕਲਰ ਤੇ। ਬਟ ਜੇ ਤੁਸੀਂ ਕਹੋ ਕਿ ਸੇਮ ਸੈਲਫ ਕਲਰ ਨਹੀਂ ਮਿਲੂਗਾ, ਜਿੱਦਾਂ ਹੁਣ ਪਸ਼ਮੀਨਾ ਆ ਰਿਹਾ ਅੱਗੇ, ਤੁਸੀਂ ਪਸ਼ਮੀਨਾ ਤੇ ਵੀ ਇਹ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਦਿਖਾਉਣ ਦਾ ਇਹੀ ਪਰਪਸ ਹੈ ਕਿ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ, ਕੋਈ ਵੀ ਡਿਜ਼ਾਈਨ ਆਪਣਾ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ। ਤੇ ਨੈਕਸਟ ਰਹੂਗਾ ਜੀ ਆਪਣਾ ਇਹ ਵਾਲਾ ਸੂਟ। ਇਹ ਫੈਬਰਿਕ ਵੀ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਆਪਣਾ ਵੀਡੀਓ ਦੇ ਵਿੱਚ ਹੀ ਬੁੱਕ ਹੋਏ ਸੀਗੇ ਫੈਬਰਿਕ। ਇਹ ਵੀ ਬਹੁਤ ਪਿਆਰਾ ਜਿਹਾ ਚੰਦੇਰੀ ਕਾਟਨ ਦੇ ਵਿੱਚ, ਪਿਓਰ ਚੰਦੇਰੀ ਕਾਟਨ ਦੀ ਸ਼ਰਟ ਹੈ। ਇਹ ਇਦਾਂ ਹੀ ਸ਼ਰਟ ਆਉਂਦੀ ਆ, ਚੈੱਕ ਕਰੋ ਤੁਸੀਂ। ਪੂਰਾ ਇਹਦੇ ਵਿੱਚ ਪੈਚ ਵਰਕ ਹੋਇਆ ਹੋਇਆ, ਅਲੱਗ ਜਿਹਾ ਕਨਸੈਪਟ ਹੁੰਦਾ ਰੈਡੀ। ਇਹ ਵੀ ਪੂਰਾ ਪੈਚ ਵਰਕ ਹੈ ਇਹਦੇ ਵਿੱਚ। ਠੀਕ ਹੈ ਜੀ, ਆਫ ਵਾਈਟ ਕਲਰ, ਪਿਆਰੀ ਜਿਹੀ ਇਹਦੀ ਸ਼ਰਟ ਹੈ। ਓਵਰ ਰਹੂਗਾ ਡਿਜ਼ਾਈਨਿੰਗ ਇਹਦੀ, ਬੈਕ ਤੇ ਵੀ ਸੇਮ ਹੀ ਆ। ਇਹ ਬੈਕ ਰਹੂਗੀ ਐਂਡ ਫਰੰਟ।
ਇਦਾਂ। ਇਹ ਆ ਗਈਆਂ ਜੀ ਇਹਦੀਆਂ ਸਲੀਵਸ। ਇਹ ਸਲੀਵਸ ਤੇ ਵੀ ਫੁੱਲ ਡਿਜ਼ਾਈਨ ਰਹੂਗਾ। ਨਾਲ ਆਪਾਂ ਰੱਖੀ ਹੈ ਜੀ ਪਲੇਨ ਬਾਟਮ ਪੈਚ ਦੇ ਕਲਰ ਦੀ। ਚੰਦੇਰੀ ਦਾ ਹੀ ਆਪਾਂ ਪਲੇਨ ਇਹਦੇ ਨਾਲ ਦੁਪੱਟਾ ਰੱਖਿਆ ਤੇ ਆਫ ਵਾਈਟ ਕਲਰ ਦੀ ਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਤਾਂ। ਤੇ ਬਹੁਤ ਪਿਆਰਾ ਜਿਹਾ ਸੂਟ ਆਪਣਾ ਰੈਡੀ ਹੋਇਆ। ਇਹ ਸਿੰਪਲ ਸੋਬਰ ਐਲੀਗੈਂਟ ਜੀ ਲੁੱਕ ਦਾ ਆਪਣਾ ਸੂਟ ਰੈਡੀ ਹੁੰਦਾ। ਕਲਰ ਕੰਬੀਨੇਸ਼ਨ ਵੀ ਇਹ ਬਹੁਤ ਜ਼ਿਆਦਾ ਪਿਆਰਾ। ਤੇ ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ। ਉਮੀਦ ਕਰਦੇ ਹਾਂ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਬਹੁਤ ਵਧੀਆ ਕਮੈਂਟ ਕਰਦੇ ਹੋ, ਸਾਨੂੰ ਐਪਰੀਸ਼ੀਏਟ ਕਰਦੇ ਹੋ, ਹੌਸਲਾ ਦਿੰਦੇ ਹੋ। ਅਸੀਂ ਹੋਰ ਨਵੀਂ ਤੋਂ ਨਵੀਂ ਕਲੈਕਸ਼ਨ ਲੈ ਕੇ ਤੁਹਾਡੇ ਲਈ ਆਉਂਦੇ ਹਾਂ। ਹਫਤੇ ਦੇ ਵਿੱਚ ਆਪਾਂ ਦੋ ਤਿੰਨ ਵੀਡੀਓ ਅਪਲੋਡ ਕਰਦੇ ਹਾਂ। ਅੱਗੇ ਆਪਣੇ party wear suit new design ਕਾਫੀ ਰੈਡੀ ਹੋਏ ਆ। ਆਉਣ ਵਾਲੀਆਂ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਵੀਡੀਓ ਵਾਚ ਕਰਨ ਲਈ ਧੰਨਵਾਦ।